ਜਬਾਨ ਉਚਾਰਨ ਕਰੇ ਔਰ ਉਚਾਰਨ ਹੋਵੇ ਜਿਹੜੀ ਘੜਿਆਲ ਦੀ ਆਵਾਜ਼ ਹੈ ਘੜਿਆਲ ਦੀ ਆਵਾਜ਼ ਧੁਨਾਕਾਰ ਹੈ ਸਹਿਜ ਬਿਲਾਵੋ ਜੈਸੇ ਤਤ ਨਾ ਜਾਏ ਇਸ ਤਰ੍ਹਾਂ ਦੀ ਧੁਨਾਕਾਰ ਆਵਾਜ਼ ਲੰਬੇ ਤੇ ਮਨ ਉਸ ਨੂੰ ਸੁਣੇ ਇਹਨੂੰ ਧਿਆਨ ਸਾਧਨਾ ਕਹਿੰਦੇ ਨੇ ਜਪ ਸਾਧਨਾ ਕਹਿੰਦੇ ਨੇ ਇਹਨੂੰ ਨਾਮ ਅਭਿਆਸ ਕਹਿੰਦੇ ਨੇ ਇਹ ਨੁਕਤਾ ਮੈਂ ਤੁਹਾਡੇ ਸਾਹਮਣੇ ਰੱਖਿਆ ਪ੍ਰੇਰਿਤ ਹੋ ਕੇ ਜਿਹੜੇ ਅੰਮ੍ਰਿਤ ਵੇਲੇ ਅੱਧਾ ਘੰਟਾ 15 ਮਿੰਟ 10 ਮਿੰਟ ਕਰਨਗੇ ਦੇਖੋ ਰੋਟੀ ਖਾਂਦੇ ਆ 15 ਮਿੰਟ ਹੀ ਲੱਗਦੇ ਨੇ ਸਾਰਾ ਦਿਨ ਭੁੱਖ ਨਹੀਂ ਲੱਗਦੀ ਮੇਰਾ ਅਨੁਭਵ ਹੈ ਅਗਰ 15 ਮਿੰਟ ਵੀ ਤੁਸੀਂ ਜਪ ਕਰ ਲੋ ਚਲੋ ਮਨ ਨਹੀਂ ਜੁੜਿਆ ਸ਼ਬਦ ਸੁਰਤ ਇੱਕ ਨਹੀਂ ਹੋਈ ਮਨ ਥੋੜਾ ਜਿਹਾ ਨੇੜੇ ਚਲਾ ਗਿਆ ਤਾਂ ਵੀ ਇਤਨਾ ਰਸ ਬਣ ਜਾਏਗਾ ਦਿੜੀ ਚੰਗੀ ਲੱਗ ਜਾਏ 24 ਘੰਟੇ ਠੀਕ ਲੰਘ ਜਾਣਗੇ ਕਿਸੇ ਸਰੂਰ ਦੇ ਚਲੰਗਣ ਗਏ ਕਿਸੇ ਮਸਤੀ ਚ ਲੰਗਣ ਗਏ ਵਿਅਰਥ ਨਹੀਂ ਜਾਏਗਾ ਇੱਕ ਤਿਲ ਨਹੀਂ ਬੰਨੇ ਕਹ ਲੈ ਮਹਾਰਾਜ ਕਹਿੰਦੇ ਇੱਕ ਤਿਲ ਜਿਤਨੇ ਵੀ ਘਾਲਣਾ ਵਿਅਰਥ ਨਹੀਂ ਜਾਏਗਾ ਬਰਬਾਦ ਨਹੀਂ ਜਾਏਗਾ ਇਸ ਚੱਕਰ ਇਸ ਨਾਲ ਪਰ ਲੇਕਿਨ ਪੂਰੇ ਇਰਾਦੇ ਨਾਲ ਪੂਰੀ ਦ੍ਰਿੜਤਾ ਨਾਲ ਪੂਰੀ ਮਿਹਨਤ ਨਾਲ ਕਮ ਸੇ ਕਮ ਮਨੁੱਖ 20 ਮਿੰਟ ਤੇ ਕੱਢੇ ਤੇ ਜੇ 20 ਮਿੰਟ ਵੀ ਨਹੀਂ ਕੱਢ ਸਕਦਾ ਤਾਂ ਇੱਕ ਗੱਲ ਸਪਸ਼ਟ ਹੋ ਗਈ ਇਹ ਦੇ ਕੋਲ ਸੰਸਾਰ ਲਈ ਵਕਤ ਹੈ ਨਿਰੰਕਾਰ ਲਈ ਨਹੀਂ ਅਜੇ ਨਿਰੰਕਾਰ ਦੀ ਕੋਈ ਅਹਿਮੀਅਤ ਨਹੀਂ ਇਸ ਦੀ ਦੁਨੀਆ 'ਚ ਕਮ ਸੇ ਕਮ ਵੇਮੈਂਟ ਤੇ ਕੱਢ ਤੇ ਜਿਸ ਜਗ੍ਹਾ ਬੈਠ ਕੇ ਰੋਜ਼ ਰੋਜ਼ ਜਪ ਕਰोगे ਉਹ ਜਗ੍ਹਾ ਚਾਰਜ ਹੋ ਜਾਏਗੀ ਇਹ ਵੀ ਮੈਰਿਜ ਕਰਦੇ ਆ ਉਸ ਜਗ੍ਹਾ ਦਾ ਆਪਣਾ ਅਸਰ ਹੈ ਇਸ ਵਾਸਤੇ ਕਹਿੰਦੇ ਨੇ ਜਿੱਥੇ ਕਥਾ ਕੀਰਤਨ ਹੋਵੇ ਗੁਰਦੁਆਰਾ ਮੰਦਰ ਉੱਥੇ ਦੁਨਿਆਵੀ ਗੱਲ ਨਹੀਂ ਚਾਹੀਦੀ ਸਤਸੰਗਤ ਕੈਸੀ ਜਾਣੀਏ ਜਿੱਥੇ ਏਕੋ ਨਾਮ ਵਖਾਣੀ ਜਿਵੇਂ ਜੁੱਤੀਆਂ ਅਸੀਂ ਬਾਹਰ ਰੱਖ ਕੇ ਆਂਦੇ ਆ ਨਾ ਫਜ਼ੂਲ ਦੀਆਂ ਗੱਲਾਂ ਵੀ ਉਸ ਜਗ੍ਹਾ ਤੋਂ ਬਾਹਰ ਰਖੀਏ ਜਿੱਥੇ ਜਪ ਤਪ ਹੁੰਦਾ ਹੋਵੇ ਕਥਾ ਕੀਰਤਨ ਹੁੰਦੀ ਤਾਂ ਕਿ ਉੱਥੋਂ ਦੀ ਜਿਹੜੀ ਵਾਈਬ੍ਰੇਸ਼ਨ ਹੈ ਉਹ ਪਾਵਨ ਬਣੀ ਰਹੇ ਉੱਥੋਂ ਦਾ ਮਾਹੌਲ ਪਵਿੱਤਰ ਬਣਿਆ ਰਹੇ ਮੈਨੂੰ ਹਜ਼ਾਰਾਂ ਸਤਸੰਗੀਆਂ ਨੇ ਗੁਰਸਿੱਖਾਂ ਨੇ ਆਖਿਆ ਵੀ ਗੈਨੀ ਜੀ ਤੁਸੀਂ ਦਿੱਲੀ ਦੀਆਂ ਬਾਕੀ ਕਲੋਨੀਆਂ 'ਚ ਵੀ ਕਥਾ ਕਰਦੇ ਹੋ ਪਰ ਜੋ ਰਸ ਸਾਨੂੰ ਸੀਸਗੰਜ ਸਾਹਿਬ ਆਉਂਦਾ ਹੈ ਹੋਰ ਕਲੋਨੀਆਂ 'ਚ ਨਹੀਂ ਉੱਥੇ ਵੀ ਅਸੀਂ ਆਉਂਦੇ ਆ ਇੱਕ ਨੇ ਨੇ ਇੱਕ ਕਹਿ ਦਿੰਦਾ ਤਾਂ ਸ਼ਾਇਦ ਮੈਂ ਨਜ਼ਰ ਅੰਦਾਜ਼ ਕਰਦਾ ਕਈਆਂ ਨੇ ਕਿਹਾ ਉਥੇ ਕੀਰਤਨ ਸੁਣਦੇ ਆ ਬੜਾ ਰਸ ਆਉਂਦਾ ਹੈ ਉਹੀ ਰਾਗੀ ਆਉਂਦੇ ਨੇ ਉਸ ਕਲੋਨੇ ਚ ਕਰਦੇ ਪੈਂਦੇ ਨੇ ਅਸੀਂ ਸੁਣਨ ਵਾਸਤੇ ਜਾਂਦੇ ਆ ਖੇਡਣਾ ਹੀ ਬਣਦੇ ਜਦ ਇਸ ਤਰ੍ਹਾਂ ਲਗਾਤਾਰ ਕਈਆਂ ਨੇ ਮੈਨੂੰ ਕਿਹਾ ਉਥੇ ਆਉਂਦਿਆਂ ਤੇ ਕੁਝ ਰਸ ਬਣਦਾ ਹੈ ਤੋ ਮੈਂ ਉਹਨਾਂ ਨੂੰ ਕਹੇ ਮੈਂ ਇੱਕ ਗੁਰੂ ਤੇਗ ਬਹਾਦਰ ਸਾਹਿਬ ਦਾ ਸਥਾਨ ਇੱਕ ਤੇ ਇਹ ਇੱਥੇ ਵਕਤ ਦਾ ਅਵਤਾਰੀ ਪੁਰਸ਼ ਕੁਛ ਦਿਨ ਰਿਹਾ ਹੈ ਇਸ ਮਿੱਟੀ ਵਿੱਚ ਅਜੇ ਵੀ ਕੁਝ ਜ਼ਿੰਦਗੀ ਹੈ ਦੂਸਰਾ 24 ਘੰਟੇ ਇਥੇ ਬਾਣੀ ਦਾ ਪਾਠ ਚੱਲਦਾ ਹੀ ਹੈ ਕੀਰਤਨ ਦੇ ਰੂਪ ਵਿੱਚ ਪਾਠਾਂ ਦੇ ਰੂਪ ਵਿੱਚ ਕਥਾ ਦੇ ਰੂਪ ਵਿੱਚ ਔਰ ਜਿਸ ਵਕਤ ਸੁਖਾਸ਼ਨ ਹੋ ਜਾਂਦਾ ਹੈ ਫਿਰ ਸੇਵਾ ਦੇ ਰੂਪ ਵਿੱਚ ਔਰ ਜਪ ਕਰਦੇ ਆਇਆ ਸੇਵਾ ਕਰਦੇ ਨੌਜਵਾਨ ਵਾਹਿਗੁਰੂ ਦੀ ਧੁਨ ਅਲਾਪ ਰਹੇ ਹੁੰਦੇ ਨੇ ਧੁਲਾਈ ਕਰਦੇ ਪਏ ਹੁੰਦੇ ਰਾਤ ਦੇ ਕੋਈ 1.5 ਵਜੇ ਤੱਕ ਉਹ ਧੁਲਾਈ ਕਰਕੇ ਫਿਰ ਨਵੇਂ ਸਿਰੋ ਬਿਚਾਈ ਹੁੰਦੀ ਹੈ ਇਹ ਸਾਰਾ ਕੰਮ ਇਹ ਸਾਰੀ ਸੇਵਾ ਜਪ ਕਰਦੇ ਆਇਆ ਕਰਦੇ ਤੁਸੀਂ ਦੇਖ ਸਕਦੇ ਹੋ ਕਦੀ ਕਿਉਂਕਿ ਕਲੋਨੀਆਂ ਦੇ ਵਿੱਚ ਹਾਜ਼ਰੀ ਭਰ ਕੇ ਦਾਸ ਅਕਸਰ 12 1 ਵਜੇ ਸੀਸਗੰਗ ਸਾਹਿਬ ਪਹੁੰਚਦਾ ਮੇਰੀ ਰਾਇਸ਼ ਉੱਥੇ ਹੁੰਦੀ ਹੈ ਤੇ ਮੈਂ ਇਹਨਾਂ ਨੌਜਵਾਨਾਂ ਨੂੰ ਸੇਵਾ ਕਰਦੇ ਆਂ ਦੇਖਦਾ ਹਾਂ ਛਵੀ ਘੰਟੇ ਜਿੱਥੇ ਵਾਹਿਗੁਰੂ ਦਾ ਜਪ ਚੱਲ ਰਿਹਾ ਹੈ ਉੱਥੋਂ ਦੀ ਫਿਜ਼ਾ ਤੇ ਜਿਸ ਗੁਰਦੁਆਰੇ 'ਚ ਕਿਦਰੇ ਘੰਟਾ ਅੱਧਾ ਘੰਟਾ ਪਾਠ ਹੁੰਦਾ ਹੋਵੇਗਾ ਕਿਦੇ ਸ਼ਾਮ ਨੂੰ ਰਸ ਆਸਾ 15 ਮਿੰਟ ਕਿਦਿ ਸਵੇਰੇ ਹੁਕਮਨਾਮਾ ਕਲੋਨੀਆں ਦੇ ਗੁਰਦੁਆਰੇ 'ਚ ਤੇ ਇਹ ਹੀ ਕੁਝ ਯਾ ਸਾ ਦੇ ਵਾਰ ਦਾ ਕੀਰਤਨ ਅੱਧਾ ਘੰਟਾ ਪੌਣਾ ਘੰਟਾ ਸਾਰਾ ਦਿਨ ਤੇ ਕੁਝ ਵੀ ਨਹੀਂ ਮੈਂ ਕਹ ਉੱਥੇ ਜਿਹੜਾ ਤੁਹਾਨੂੰ ਰਸ ਆ ਜਾਂਦਾ ਹੈ ਆਨੰਦ ਆ ਜਾਂਦਾ ਹੈ ਉੱਥੋਂ ਦੀਆਂ ਲਹਿਰਾਂ ਉੱਥੋਂ ਦਾ ਮਾਹੌਲ ਹੈ ਇਹਨੂੰ ਕਹਿੰਦੇ ਨੇ ਅਸਥਾਨ ਭੇਦ ਜਗਾ ਦਾ ਅਸਰ ਸੋ ਅਸਥਾਨ ਬਤਾਓ ਮੀਤਾ ਜਾਂਕੇ ਹਰ ਹਰ ਕੀਰਤਨ ਨਹੀਂਤਾ ਜਿੱਥੇ ਦਿਨ ਰਾਤ ਕੀਰਤਨ ਚੱਲਦਾ ਹੈ ਮੈਨੂੰ ਉਹ ਜਗਾ ਦੱਸੋ ਕਿਉਂਕਿ ਉਹ ਜਗਾ ਚਾਰਜ ਹੋ ਗਈ ਹੋਵੇਗੀ ਉਸ ਜਗਾ ਚ ਸ਼ਕਤੀ ਹੋਵੇਗੀ ਉਹ ਜਗਾ ਇਤਨੀ ਪਾਵਨ ਹੋ ਗਈ ਹੋਵੇਗੀ ਮੈਰਜ਼ ਕਰਾਂ ਜਿੱਥੇ ਬੈਠ ਕੇ ਗੁਰਦੇ ਤੁਸੀਂ ਨਾਮ ਜਪੋ ਔਰ ਰੋਜ਼ ਜਪੋ ਸਵੇਰੇ ਸ਼ਾਮ ਜਪੋ ਉਹ ਜਗਾ ਇਤਨੀ ਚਾਰਜ ਹੋ ਜਾਏਗੀ ਕਿ ਤੇ ਦੁਸ਼ਟ ਤੋਂ ਦੁਸ਼ਟ ਬੰਦਾ ਵੀ ਉੱਥੇ ਬੈਠੇ ਉਹਦੇ ਮੂੰਹੋਂ ਵੀ ਵਾਇਗਰੂ ਨਿਕਲ ਜਾਏਗਾ ਉਸ ਜਗਾ ਦਾਸਰ ਹੈ ਇਹਨੂੰ ਅਸਥਾਨ ਵੇਦ ਕਹਿੰਦੇ ਨੇ ਸੋ ਅਸਥਾਨ ਬਤਾਓ ਮੀਤਾ ਜਾਂਕੇ ਹਰ ਹਰ ਕੀਰਤਨ ਨਹੀਂਤਾ ਕਦੀ ਕਦਾਈ ਕੀਰਤਨ ਹੁੰਦਾ ਉਹ ਜਗਾ ਨਾ ਦੱਸੋ ਮੈਨੂੰ ਗੁਰੂ ਅਰਜਨ ਦੇਵ ਜੀ ਉਹ ਜਗਾ ਦੱਸੋ ਜਿੱਥੇ ਅੱਠੇ ਪੈਰ ਕੀਰਤਨ ਹੁੰਦਾ ਸੋ ਆ ਸਥਾਨ ਬਤਾਓ ਨੀਤਾ ਜਾਂਕੇ ਹਰ ਹਰ ਕੀਰਤਨ ਨੀਤਾ ਨੀਤਾ ਪ੍ਰਤੀ ਹੁੰਦਾ ਹੈ ਮੈਂ ਉੱਥੇ ਬੈਠ ਕੇ ਸੁਣਾ ਕਿਉਂਕਿ ਉਹ ਜਗਾ ਚਾਰਜ ਹੋਈ ਹੋਵੇਗੀ ਉਸ ਜਗਾ ਦਾ ਆਪਣਾ ਅਸਰ ਹੋਵੇਗਾ ਹਜ਼ਾਰਾਂ ਮਨੁੱਖਾਂ ਦਾ ਅਨੁਭਵ ਹੈ ਵਿਸਟਰ ਬੁੱਕ ਵਿੱਚ ਲਿਖ ਕੇ ਗਏ ਨੇ ਦਰਬਾਰ ਸਾਹਿਬ ਇੱਥੇ ਆਉਂਦਿਆਂ ਸਾਨੂੰ ਸਕੂਨ ਮਿਲੇ ਸ਼ਾਂਤੀ ਮਿਲੇ ਭਾਵੇਂ ਜੋ ਕੁਝ ਗਾਇਨ ਹੋ ਰਿਹਾ ਸੀ ਸਾਡੀ ਸਮਝ ਤੋਂ ਪਰੇ ਹੈ ਮੰਜੀ ਸਾਹਿਬ ਦੇ ਭਾਵੇਂ ਕਥਾ ਹੋ ਰਹੀ ਸੀ ਸਾਡੇ ਸਮਝ ਤੋਂ ਪਰੇ ਪਰ ਇੱਥੇ ਆ ਕੇ ਸ਼ਾਂਤੀ ਮਿਲਦੀ ਹੈ ਸਕੂਨ ਮਿਲਦਾ ਹੈ ਇੱਕ ਉਹੀ ਮੰਦਰ ਹੈ ਜੋ 24 ਘੰਟੇ ਬੋਲ ਰਿਹਾ ਹੈ 24 ਘੰਟੇ ਕੀਰਤਨ ਹੋ ਰਿਹਾ ਹੈ ਚਲੋ ਸਮਾਤੇ ਹੋ ਗਿਆ ਪਰ ਇੱਕ ਮਿੰਟ ਮੈਂ ਤੁਹਾਡਾ ਲਵਾਂ ਮੈਂ ਇੱਕ ਦਿਨ ਕਲਾ ਤੇ ਬੋਲ ਰਿਹਾ ਸੀ ਗਵਾਲੀਅਰ ਦੀ ਗੱਲ ਹੈ ਤੇ ਗਵਾਲੀਅਰ ਦਾ ਜਿਹੜਾ ਗੁਰਦੁਆਰਾ ਹੈ ਉੱਥੋਂ ਦੇ ਮਹਾਰਾਜੇ ਸਿੰਧੀਆਂ ਨੇ ਬਣਵਾਇਆ ਸੀ ਮਸਜਿਦ ਵੀ ਬਣਾਈ ਮੰਦਿਰ ਵੀ ਬਣਾ ਕੇ ਦਿੱਤਾ ਗੁਰਦੁਆਰਾ ਵੀ ਫੌਜ ਦੇ ਵਿੱਚ ਉਦੋਂ ਸਿੱਖ ਹੁੰਦੇ ਸਨ ਇਹ ਤਿੰਨ ਅਸਥਾਨ ਨਾਲੇ ਨਾਲੇ ਉਸਨੇ ਬਣਾਏ ਨੇ ਵਿਚਕਾਰ ਮੰਦਿਰ ਇੱਕ ਪਾਸੇ ਮਸਜਿਦ ਇੱਕ ਪਾਸੇ ਗੁਰਦੁਆਰਾ ਹੈ ਤਿੰਨੇ ਇੱਕੋ ਹੀ ਲਾਈਨ ਦੇ ਚ ਨੇ ਔਰ ਤਿੰਨੇ ਬੜੇ ਕੀਮਤੀ ਪੱਥਰ ਨਾਲ ਬਣਾਏ ਗਏ ਨੇ ਔਰ ਉਹਨਾਂ ਦੇਤੇ ਘੜਾਈ ਦਾ ਕੰਮ ਬੜਾ ਗਜ਼ਬ ਦਾ ਹੈ ਉਥੇ ਕਿਧਰੇ ਮੈਨੂੰ ਗੱਲ ਫੁਰੀ ਕਲਾ ਤਾਂ ਮੈਂ ਬੋਲ ਰਿਹਾ ਸੀ ਕਲਾ ਹੁਨਰ ਨੂੰ ਕਹਿੰਦੇ ਨੇ ਸੰਗੀਤ ਇੱਕ ਕਲਾ ਹੈ ਕਵਿਤਾ ਇੱਕ ਕਲਾ ਹੈ ਚਿੱਤਰਕਾਰੀ ਕਲਾ ਹੈ ਨਿਰਤਕਾਰੀ ਕਲਾ ਹੈ ਇਹ ਕਲਾ ਕਿੰਨੀ ਤਰ੍ਹਾਂ ਦੀ ਹੈ ਪੁਰਾਣੇ ਜ਼ਮਾਨੇ 'ਚ ਅਵਤਾਰਾਂ ਨੂੰ ਨਾਪਦੇ ਸਨ ਇਹਦੇ 'ਚ ਕਲਾ ਕਿਤਨੀ ਹੈ ਜੈਸੇ ਕਹਿੰਦੇ ਨੇ ਸ੍ਰੀ ਕ੍ਰਿਸ਼ਨ 'ਚ 16 ਕਲਾ ਸਨ ਰਾਮ ਦੇ 14 ਕਲਾ ਸਨ ਰਾਮ ਨੂੰ ਛੋਟਾ ਮੰਨਦੇ ਨੇ ਕ੍ਰਿਸ਼ਨ ਤੋਂ ਉਹਨੂੰ ਸੰਪੂਰਨ અવਤਾਰ ਵੀ ਨਹੀਂ ਮੰਨਦੇ ਸੰਪੂਰਨ અવਤਾਰ ਕ੍ਰਿਸ਼ਨ ਨੂੰ ਮੰਨਦੇ ਨੇ ਮਹਾਰਾਜ ਗੁਰੂ ਅਰਜਨ ਦੇਵ ਜੀ ਨੇ ਇਸ ਪੰਗਤੀ ਨੂੰ ਜੋ ਜਿਹੜੀ ਮਨੋਹਤ ਹੈ ਅੱਗੇ ਕੀਤਾ 16 ਕਲਾ ਸੰਪੂਰਨ ਫਲਿਆ ਅਨੰਤ ਕਲਾ ਹੋਇ ਠਾਕਰ ਚਲਿਆ ਪਰਮਾਤਮਾ ਸਿਰਫ 16 ਕਲਾ ਨਹੀਂ ਅਨੰਤ ਕਲਾ ਨਹੀਂ ਗਿਣ ਸਕਦੇ ਉਸੇ ਤੋਂ ਕੋਈ ਕਲਾ ਲੈ ਕੇ ਆ ਜਾਂਦਾ 16 ਕੋਈ 4 ਕੋਈ 6 ਕਿਸੇ ਨੂੰ ਅੰਸ਼ਾ અવਤਾਰ ਵੀ ਕਿਹਾ ਅਨਸਮਾਤਰ ਕਲਾ ਹੈ ਬਥੋੜੀ ਅਨਸਮਾਸਤਰ ਕਲਾਤਮੇ ਬੋਲ ਰਿਆ ਸੀ ਇਹ ਜਿਹੜੀਆਂ ਕਲਾ ਹੁੰਦੀਆਂ ਨੇ ਇੱਕ ਸੇਣਾ ਸਿੰਧੀ ਵੀਰ ਮੇਰੇ ਕੋਲ ਆਇਆ ਕਿੰਨ ਲ ਗੈਨੇ ਜੀ ਤੁਹਾਨੂੰ ਕਿਲੇ ਤੇ ਲੈ ਚਲਦੇ ਹਾਂ ਤੁਹਾਨੂੰ ਕਲਾ ਦਾ ਇੱਕ ਨਮੂਨਾ ਦਿਖਾਉਂਦੇ ਹਾਂ ਜੀਮ ਦਾ ਜਾਗਦਾ ਦੇਖ ਕੇ ਤੁਸੀਂ 당ਗ ਰਹਿ ਜਾਓਗੇ ਕਿੰਨ ਮੈਂ ਤੁਹਾਡੀ ਕਲਾ ਦੀ ਕਥਾ ਸੁਣ ਕੇ ਪ੍ਰਭਾਵਿਤ ਹੋਇਆ ਤੇ ਤੁਹਾਨੂੰ ਕਲਾ ਦੀ ਜੀਮ ਦੀ ਜਾਗ ਦੀ ਮੂਰਤੀ ਦਿਖਾਣਾ ਚਾਹੁੰਦਾ ਤੁਸੀਂ ਸਮਾਂ ਕੱਢੋ ਮੇਰੇ ਨਾਲ ਚਲੋ ਕਿਲੇ ਤੇ ਮੈਂ ਕਿਲੇ ਤੇ ਮੈਂ ਰੋਜ਼ ਜਾਂਦਾ ਛੇਵੇਂ ਪਾਤਸ਼ਾਹ ਦਾ ਸਥਾਨ ਬਣਿਆ ਹੋਇਆ ਮੈਂ ਦਰਸ਼ਨ ਕਰਨ ਰੋਜ਼ ਸ਼ਾਮ ਨੂੰ ਜਾਂਦਾ ਆਉਣਾ ਤੇ ਤੁਸੀਂ ਜਦ ਦੱਸੋ ਕਿs ਵਕਤ ਕਹਿੰਦੇ ਹੋ ਮੈਂ ਚੱਲਦਾ ਕੰਲੇ ਕਿ ਠੀਕ ਹੈ ਫਿਰ ਸ਼ਾਮ ਨੂੰ ਚਲਾਂਗੇ ਸ਼ਾਮ ਨੂੰ થઈ ਗਏ ਉਹ ਇੱਕ ਮੈਨੂੰ ਮੰਦਰ ਚ ਲੈ ਗਿਆ ਬੜਾ ਉੱਚਾ ਮੰਦਰ ਹੈ ਕਰੀਬਨ ਬੰਦਾ 10 ਮੀਲ ਵੀ ਦੂਰ ਹੋਵੇ ਨਾ ਟ੍ਰੇਨ ਦੇ ਵਿੱਚ ਦਿਖਾਈ ਦਿੰਦਾ ਹੈ ਦੂਰੋਂ ਦਿਖਾਈ ਦੇ ਬੜੀ ਬੁਰੰਦ ਚੋਟੀ ਉਸ ਮੰਦਰ ਦੇ ਵਿਚ ਲੇ ਗਿਆ ਤੇ ਮੈਨੂੰ ਕਹਿਣ ਲੱਗਿਆ ਦੇਖੋ ਕਲਾ ਦੇ ਨਮੂਨੇ ਪੱਥਰ ਦੇ ਉੱਤੇ ਚਿਤਰੀਆਂ ਜਾਂ ਤਸਵੀਰਾਂ ਬੇਲ ਬੂਟੇ ਵਾਹ ਗਈ ਉਹਨਾਂ ਹੱਥਾਂ ਨੂੰ ਦਾਤ ਦੇਣੀ ਪੈਗੀ ਜਿਨ੍ਹਾਂ ਨੇ ਬਣਾਏ ਕੋਈ ਅੱਧਾ ਘੰਟਾ ਮੈਂ ਉਹ ਮੰਦਰ ਦੇਖਿਆ ਮੈਨੂੰ ਕਹਿਣ ਲੱਗੇ ਗੈਣੀ ਜੀ ਇਸ ਮੰਦਰ ਬਾਰੇ ਕੀ ਰਾਇ ਮੈਂ ਕਿਹਾ ਕਲਾ ਦਾ ਨਮੂਨਾ ਹੈ ਵਾਕਈ ਮਹਾਨ ਹੈ ਕਲਾ ਜੀਮ ਦੀ ਜਾਗਦੀ ਦਰਸ਼ਨ ਪਈ ਦਿੰਦੀ ਹੈ ਪਰ ਮੈਂ ਆਖਾ ਮਿੱਤਰਾ ਬੁਰਾ ਨਾ ਮਨਾਈ ਮੈਨੂੰ ਅਫਸੋਸ ਹੈ ਇਹ ਮੰਦਰ ਮੁਰਦਾ ਹੈ ਮਰੇ ਹੋਇਆ ਹੈ ਮੈਨੂੰ ਕਹਿਣ ਲੱਗੇ ਤੁਸੀਂ ਕਥਾ ਕਰਦੇ ਹੋ ਅਸੀਂ ਧਾਰਮਿਕ ਬੰਦਾ ਤੁਹਾਨੂੰ ਸਮਝਦੇ ਹਾਂ ਤੁਸੀਂ ਇਸ ਤਰ੍ਹਾਂ ਦਾ ਸ਼ਬਦ ਕਹਿੰਦੇ ਹੋ ਮੰਦਰ ਬਾਰੇ ਮੁਰਦਾ ਮੈਂ ਕਹਿੰਮ ਮਿਤਰਾ ਤੂੰ ਵਿਆਖਿਆ ਮੇਰੇ ਕੋਲ ਸੁਣ ਲੈ ਜਿਵੇਂ ਦੇ ਜਗ ਦੇ ਮਨੁੱਖ ਦੀ ਇਹ ਪਹਿਚਾਣ ਆਉਂਦੀ ਏ ਬੋਲਦਾ ਮੁਰਦੇ ਦੀ ਇਹ ਪਹਿਚਾਣ ਆਉਂਦੀ ਏ ਲੱਖ ਵੀ ਸਿਰ ਖਪਾਉ ਨਹੀਂ ਬੋਲਦਾ ਮੈਂ ਕਹ ਇੱਥੇ ਕਬੂਤਨਾ ਬਿਠਾ ਪਈਆਂ ਕਰਦੀਆਂ ਨੇ ਗੰਦਗੀ ਇਤਨੀ ਏ ਲੱਗਦਾ ਸਾਲ ਤੋਂ ਇੱਥੇ ਕਿਸੇ ਨੇ ਝਾੜੂ ਵਾਰੀ ਵੀ ਨਹੀਂ ਦਿੱਤੀ ਕਈ ਸਿਲਾ ਪੱਥਰ ਨਿਕਲਦੇ ਪੈਣ ਡੈਡੇਰੀ ਹੋ ਰਹੇ ਨੇ ਨਾ ਇਥੇ ਕੋਈ ਆਰਤੀ ਨਾ ਇਥੇ ਕੋਈ ਜਪ ਨਾ ਇਥੇ ਕੋਈ ਧੂਪ ਦੀਪ ਨਾ ਕੋਈ ਇਥੇ ਮੰਗਲਾਚਰ ਨਾ ਇਥੇ ਕੋਈ ਪ੍ਰਭੂ ਦੇ ਗੀਤ ਇਹ ਬੋਲਦਾ ਹੀ ਨਹੀਂ ਮੁਰਦਾ ਹੈ ਸਜਾਇਆ ਹੋਇਆ ਸੰਵਾਰਿਆ ਹੋਇਆ ਸ਼ਿੰਗਾਰਿਆ ਹੋਇਆ ਖੂਬਸੂਰਤ ਮੁਰਦਾ ਹੈ ਮਨੁੱਖ ਨਾ ਬੋਲੇ ਸ਼ਿੰਗਾਰਿਆ ਹੋਇਆ ਸੰਵਾਰਿਆ ਹੋਇਆ ਕਿਵੇਂ ਨੇ ਰੱਖਦਾ ਨਾਮ ਬਿਨਾਂ ਜੇ ਤਾ ਬਿਵਹਾਰ ਜਿਉਂ ਮਿਰਤਕ ਮਿੱਥਿਆ ਸਿੰਘਾਰ ਸ਼ਿੰਗਾਰ ਮੈਂ ਇੱਕ ਬੜਾ ਸੁੰਦਰ ਹੈ ਬਹੁਤ ਖੂਬਸੂਰਤ ਹੈ ਮੰਦਰ ਮਰੂਦਾ ਹੈ ਜਿੰਮਦਾ ਜਾਗਦਾ ਮੰਦਰ ਹੁੰਦਾ ਜਿੱਥੇ ਅਰਤੀ ਹੋਵੇ ਪੂਜਾ ਹੋਵੇ ਪਾਠ ਹੋਵੇ ਜਪ ਹੋਵੇ ਤਪ ਹੋਵੇ ਹਰੀ ਕੀਰਤਨ ਹੋਵੇ ਮੈਂ ਕਹ ਰੂਹੇ ਜ਼ਮੀਨ ਤੇ ਇੱਕ ਐਸਾ ਮੰਦਰ ਵੀ ਹੈ 24 ਘੰਟੇ ਬੋਲਦਾ ਹੈ ਉਹ ਹੈ ਹਰੀ ਮੰਦਰ ਦਰਬਾਰ ਸਭ 24 ਘੰਟੇ ਬੋਲਦਾ ਹੈ ਔਰ ਮੈਂ ਇਹ ਵੀ ਅਰਜ਼ ਕਰਦੇ ਆ ਉਹ ਮੰਦਰ ਹਮੇਸ਼ਾ ਖਤਰੇ ਚ ਰਿਹਾ ਹੈ ਪਤਾ ਹੈ ਕਿ ਜ਼ਿੰਦਗੀ ਨੂੰ ਖਤਰਾ ਹੈ ਕਬਰਾਂ ਨੂੰ ਖਤਰਾ ਨਹੀਂ ਹੁੰਦਾ ਜਲਦੇ ਦੀਵੇ ਨੂੰ ਖਤਰਾ ਹੈ 부জে ਦੀਵੇ ਨੂੰ ਖਤਰਾ ਨਹੀਂ ਹੈ ਫੁੱਲਾਂ ਨੂੰ ਖਤਰਾ ਹੈ ਕੰਡਿਆਂ ਨੂੰ ਖਤਰਾ ਨਹੀਂ ਹੁੰਦਾ ਜ਼ਿੰਦਗੀ ਨੂੰ ਖਤਰਾ ਹੁੰਦਾ ਹੈ ਕਬਰਾਂ ਨੂੰ ਖਤਰਾ ਨਹੀਂ ਹੁੰਦਾ 24 ਘੰਟੇ ਬੋਲਦਾ ਉਹਦੇ ਕੋਲ ਜ਼ਿੰਦਗੀ ਹੈ ਅਗਰ ਕੀ ਹੋਇਆ ਜੇ ਖਤਰਿਆਂ ਚ ਰਹਿੰਦਾ ਇਸ ਚੱਕਰੇ ਚ ਨਾ ਪੈਣਾ ਅਬਦਾਲੀ ਨੇ ਗिराया ਮਸੇ ਰੰਗੜ ਨੇ ਉਸ ਅਸਥਾਨ ਦੀ ਬੇਇੱਜ਼ਤੀ ਕੀਤੀ ਹੱਦ ਹੋ ਗਈ ਇਹ ਮੰਦਰ ਐਸਾ ਨਿਗਾਹ ਚ ਆਇਆ ਹਰ ਤਰ੍ਹਾਂ ਦਾ ਅਨਰਥ ਇੱਥੇ ਕਰੋ ਕਿਉਂ ਜ਼ਿੰਦਗੀ ਬੋਲਦੇ ਜੀਵਨ ਦਿੱਠੇ ਸਬੇ ਥਾਂ ਨਹੀਂ ਤੁਦ ਜੇਵੇ ਬੱਧੋ ਪੁਰਖ ਵਿਦਾਸੇ ਤਾਂ ਤੂ ਸੋਇਆ ਅੰਦਾਜ਼ਨ 12 ਮਹੀਨੇ ਚ 10 1 ਮਹੀਨਾ 15 ਦਿਨ ਹਰ ਸਾਲ ਉੱਥੇ ਕਥਾ ਕਰਦਾ ਹੈ ਔਰ 40 ਸਾਲ ਤੋ ਮੇਰਾ ਨਾਗਾ ਨਹੀਂ ਪਿਆ ਕਦੀ ਮੇਰਾ ਆਪਣਾ ਵੀ ਅਨੁਭਵ ਹੈ ਮੈਂ ਸਾਰੀ ਦੁਨੀਆ ਚ ਕਥਾ ਕੀਤੀ ਹੈ ਉਥੇ ਕਥਾ ਕਰਨੇ ਮੇਰੇ ਕੋਲ ਬੰਦਗੀ ਹੋ ਜਾਂਦੀ ਹੈ ਬਾਕੀ ਜਗ੍ਹਾ ਤੇ ਐਵੇਂ ਕਿਰਤ ਹੋ ਜਾਂਦੀ ਹੈ ਸਮਾਪਾਸ ਕਰਨਾ ਹੋ ਜਾਂਦਾ ਉਥੇ ਬੰਦਗੀ ਹੋ ਜਾਂਦੀ ਹੈ ਔਰ ਮੇਰਾ ਆਪਣਾ ਨਭੈ ਮੰਦਰ ਬੋਲਦਾ ਹੈ 24 ਘੰਟੇ ਬੋਲਦਾ ਉਥੇ ਬੜੀ ਜ਼ਿੰਦਗੀ ਹੈ ਉਥੋਂ ਦੀ ਵਾਈਬ੍ਰੇਸ਼ਨ ਉਥੋਂ ਦੀ ਲਹਿਰਾਂ ਉਥੇ ਦਾ ਜੀਵਨ ਦਿੱਲੀ ਦੀਆਂ ਸੰਗਤਾਂ ਨੂੰ ਮੈਂ ਕਿਹਾ ਜੇ ਤੁਹਾਨੂੰ ਸੇਸਗੰਝ ਰਸ ਜ਼ਿਆਦਾ ਹੁੰਦਾ ਇੱਥੇ ਜ਼ਿੰਦਗੀ ਹੈ ਇੱਥੇ ਕਿਸੇ ਨੇ ਆਪਣਾ ਉਹ ਖੂਨ ਡੋਲਿਆ ਜੋ ਅੰਮ੍ਰਿਤ ਸੀ ਇੱਥੇ ਉਹ ਆਤਮਾ ਕਈ ਦਿਨ ਬੈਠੀ ਰਹੀ ਜੋ ਚਵੇ ਘੰਟੇ ਪ੍ਰਮਾਤਮਾ ਨਾਲ ਜੁੜੀ ਰਹਿੰਦੀ ਸੀ ਫਿਰ ਲਗਾਤਾਰ ਇੱਥੇ 24 ਘੰਟੇ ਕਥਾ ਕੀਰਤਨ ਤੇ ਪਾਠ ਤੇ ਜਪ ਤੁਹਾਨੂੰ ਜ਼ਰੂਰ ਰਸ ਆਵੇਗਾ ਜਿਹੜੇ ਕੁਝ ਥੋੜੇ ਜਿਹਾਂ ਇਸ ਮિજાਜ ਦੇ ਬੰਦੇ ਨੇ ਉਹਨਾਂ ਨੂੰ ਸਹਦਾ ਰਸ ਆਏਗਾ ਮੈਂ ਉਹਨਾਂ ਨੂੰ ਕਿਹਾ ਕਿਰਤਨੀਆਂ ਦੇ ਕੀਰਤਨ ਦਾ ਰਸ ਨਾ ਸਮਝ ਲੈਣਾ ਉਹਨਾਂ ਦੇ ਕੰਠ ਦਾ ਤੇ ਉਹਨਾਂ ਦੀ ਕਲਾ ਦੇ ਨਹੀਂ ਇਹ ਕਥਾ ਵਿਆਖਿਆ ਦਲੀਲਾਂ ਦਾ ਰਸ ਨਾ ਸਮਝ ਲੈਣਾ ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਰਕਤ ਹੈ ਇੱਥੋਂ ਦੀ ਅਮੀਰ ਇੱਥੋਂ ਦੀ ਲਹਿਰਾਂ ਇਹ ਅਸਥਾਨ ਵੇਦ ਹੈ ਇਹ ਜਗ੍ਹਾ ਦਾਸ ਹੈ ਇਸ ਵਾਸਤੇ ਕਿਹਾ ਗਿਆ ਜਿਵੇਂ ਜੋੜੇ ਅਸੀਂ ਬਾਹਰ ਲਾ ਕੇ ਆਂਦੇ ਆ ਕੋਈ ਦੁਨਿਆਵੀ ਗੱਲ ਉੱਥੇ ਨਹੀਂ ਕਰਨੀ ਜਿਸ ਜਗ੍ਹਾ ਤੇ ਬੈਠ ਕੇ ਜਪ ਕਰਨਾ ਹੈ ਤਪ ਕਰਨਾ ਹੈ ਬਾਣੀ ਪੜ੍ਹਨੀ ਹੈ ਕੀਰਤਨ ਕਰਨਾ ਹੈ ਹਰ ਘਰ ਦੇ ਜਿਵੇਂ ਕਿਚਨ ਆਉਂਦਾ ਹੈ ਰਸੋਈ ਆਉਂਦੀ ਹੈ ਭੋਜਨ ਬਣਾਉਂਦੇ ਆਂ ਸਰੀਰ ਲਈ ਹਰ ਘਰ ਦੇ 2 ਫੁੱਟ ਜਗ੍ਹਾ ਤੇ ਕਮ ਸੇ ਕਮ ਇਤਨੀ ਹੋਵੇ 4 ਫੁੱਟ ਜਿੱਥੇ ਬੈਠ ਕੇ ਚੌਕੜਾ ਮਾਰ ਕੇ ਵਾਹਿਗੁਰੂ ਵਾਹਿਗੁਰੂ ਮਨੁੱਖ ਜਪ ਸਕੇ ਉਹ ਜਗ੍ਹਾ ਚਾਰਜ ਹੋ ਜਾਏਗੀ ਉਸ ਜਗ੍ਹਾ ਦੇ ਵਿੱਚ ਬਰਕਤ ਪੈ ਜਾਏਗੀ ਉਸ ਜਗ੍ਹਾ ਤੇ ਦੁਸ਼ਟ ਵੀ ਬੈਠੇਗਾ ਉਹਦੇ ਮੂੰਹੋਂ ਰਾਮ ਨਿਕਲ ਜਾਏਗਾ ਵਾਹਿਗੁਰੂ ਨਿਕਲ ਜਾਏਗਾ ਇਸ ਤਰ੍ਹਾਂ ਤੁਸੀਂ ਕਰਕੇ ਜੋ ਹੈ ਦੇਖਣਾ ਬਹੁਤ ਸਾਰਾ ਸਮਾਂ ਮੈਂ ਤੁਹਾਡਾ ਲੈ ਗਿਆ। ਭਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰਨ ਰਹਿਮਤ ਕਰਨ ਜੋ ਕੁਝ ਆਪਨੇ ਸਰਵਨ ਕੀਤਾ ਤੁਹਾਡੇ ਹਿਰਦੇ ਚ ਵਸੇ ਜੋ ਮੈਂ ਤੁਹਾਨੂੰ ਸੁਣਾਇਆ ਮੇਰੇ ਹਿਰਦੇ ਚ ਵਸੇ ਤੁਹਾਡਾ ਸੁਣਿਆ ਹੋਇਆ ਕਬੂਲ ਹੋਵੇ ਮੇਰਾ ਸੁਣਾਇਆ ਹੋਇਆ ਸਿਰਫ 1 ਮਿੰਟ ਮੈਂ ਲੈਣਾ ਇਹ ਜਪ ਬਾਵੇਂ ਮੇਰਾ ਗਲਾ ਹੁਣ ਥੱਕ ਗਿਆ ਹੈ ਪਰ ਮੈਂ ਪੰਜ ਦਫਾ ਕਹਿਣਾ ਮੈਂ ਪਹਿਲੇ ਕਹਿਣਾ ਤੁਸੀਂ ਬਾਅਦ ਚ ਇਸ ਤ੍ਰਿਕੇ ਨਾਲ ਰੋਜ਼ ਘੱਟ ਤੋਂ ਘੱਟ 15 ਮਿੰਟ ਕਰਨਾ ਹੈ ਅੱਗੋਂ ਗੁਰੂ ਜਿਤਨਾ ਕਰਾ ਲਏ ਉਹ ਫਿਰ ਗੁਰੂ ਦੀ ਮਰਜ਼ੀ ਪਰ ਕਮ ਸੇ ਕਮ 15 ਮਿੰਟ ਦਾ ਇਰਾਦਾ ਕਰ ਲਓ ਤੇ ਮੇਰਾ ਆਪਣਾ ਅਨੁਭਵ ਹੈ ਰੋਟੀ ਖਾਂਦੇ ਲੱਗਦੇ ਤੇ 15 ਮਿੰਟ ਨੇ ਸਾਰਾ ਦਿਨ ਤ੍ਰਿਪਤੀ ਬਣੀ ਰਹਿੰਦੀ ਇਹ 15 ਮਿੰਟ ਦਾ ਜਪ ਤੁਹਾਨੂੰ 24 ਘੰਟੇ ਮਸਤੀ 'ਚ ਰੱਖੇਗਾ ਸਰੂਰ ਦੇ 'ਚ ਰੱਖੇਗਾ ਕਲ ਕਲੇਸ਼ ਤੋਂ ਬਚਾਵੇਗਾ ਚਿੰਤਾਵਾਂ ਤੋਂ ਬਚਾਵੇਗਾ ਫਜ਼ੂਲ ਦੀਆਂ ਠੋਕਰਾਂ ਤੋਂ ਬਚਾਵੇਗਾ ਮਨ ਦੀ ਭਟਕਣ ਤੋਂ ਬਚਾਵੇ। ਤੋਂ ਸਿਰਫ ਪੰਜ ਦਫਾ ਮੈਂ ਕਹਿਣਾ ਕਿ ਗੱਲਾ ਮੇਰਾ ਖੁਸ਼ਕੋਚਲੇਆ। ਮੈਂ ਪਹਿਲੇ ਉਚਾਰਨ ਕਰਾਂਗਾ ਬਾਅਦ ਵਿੱਚ ਤੁਸੀਂ ਤੇ ਮੈਂ ਅਰਜ਼ ਕੀਤੀ ਜਿਵੇਂ ਘੜਿਆਲ ਦੀ ਆਵਾਜ਼ ਆਨੇ ਤੁਣਾ ਕਰ। ਇਸ ਤਰ੍ਹਾਂ ਕਰਨੀ। ਵਾਹੇ ਗੁਰੂ ਬੋਲਤਾ ਏ ਕੋ ਨਾਮ ਅਵਰ ਨਿਰਾਫਲ ਕਾਮਾ ਅਵਰ ਕਾਜ ਤੇਰੇ ਕਿਤੇ ਨਾ ਕਾਮ ਮਿਲ ਸਾਧ ਸੰਗਤ ਭਜ ਕੇਵਲ ਨਾਮ ਏ ਰੱਬੀ ਦੌਲਤ ਏ ਰੱਬੀ ਸਵਾਦ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਰਿਆਂ ਦੀ ਝੋਲੀ ਚ ਪਾਵੇ ਸਾਰਿਆਂ ਦੀਆਂ ਝੋਲੀਆਂ ਭਰਨ ਸਾਰਿਆਂ ਦੀ ਜ਼ਿੰਦਗੀ ਸਫਲ ਹੋਵੇ ਸਾਰਿਆਂ ਦਾ ਔਰ ਇਥੋਂ ਦੇ ਮੁਖੀ ਸਜਣਾ ਦਾ ਸਾਰਿਆਂ ਦਾ ਬਾਰ ਬਾਰ ਹਾਰਦਿਕ ਤੌਰ ਤੇ ਧੰਨਵਾਦ ਬੋਲ ਚੁਗ ਦੀ ਸ਼ਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ